ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਾਬਾ ਟਰੈਕਟਰ ਸੇਲ ਤੇ ਚੌਵੀ ਮਾਡਲ ਸਵਰਾਜ ਅੱਠ ਸੌ ਪਚਵੰਜਾ ਤਿੰਨ ਸਪੀਡ ਟੌਪ ਮਾਡਲ, ਦੋ ਹਜ਼ਾਰ ਚੌਵੀ ਮਾਡਲ ਟਰੈਕਟਰ ਆ, ਸੌ ਘੰਟੇ ਦੇ ਕਰੀਬ ਚੱਲਿਆ ਹੋਇਆ, ਬਹੁਤ ਸੋਹਣੀ ਕੰਡੀਸ਼ਨ ਦਾ ਨਵਾਂ ਟਰੈਕਟਰ ਹੈਗਾ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ। ਦੂਜਾ ਟਰੈਕਟਰ ਹੈਗਾ ਪ੍ਰੀਤ ਦੋ ਹਜ਼ਾਰ ਇੱਕੀ ਮਾਡਲ, ਪੀ ਬੀ ਇਕਾਨਵੇਂ ਪੰਜਾਬ ਨੰਬਰ ਪੈਂਹਠ ਉਣੰਜਾ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲੇ ਮੈਸੀ ਦੋ ਸੌ ਇਕਤਾਲੀ ਫੋਰ ਵੀਲ ਦੇ ਵਿੱਚ। ਇਹ ਟਰੈਕਟਰ ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਪੈਂਤੀ ਹਜ਼ਾਰ ਰੁਪਈਏ ਦੀ ਕੀਮਤ ਹੈਗੀ। ਟਾਇਰ ਟੱਪਾ ਟਰੈਕਟਰ ਦਾ ਸਾਰਾ ਕੁਝ ਨਾਲ ਦਾ ਗਾ ਅਤੇ ਅੱਠ ਸੌ ਘੰਟਾ ਟਰੈਕਟਰ ਸਾਰਾ ਚੱਲਿਆ ਹੋਇਆ ਹੈਗਾ। ਫਿਰ ਆ ਗਿਆ ਆਪਣੇ ਕੋਲੇ ਸੋਨਾਲੀਕਾ ਵਰਲਡ ਟਰੈਕ ਪਝੱਤਰ ਆਰ ਐਕਸ, ਇਹ ਵੀ ਫੋਰ ਵੀਲ ਦੇ ਵਿੱਚ ਹੈਗਾ। ਇਹ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ, ਨੌ ਲੱਖ ਤੇ ਪੰਤਾਲੀ ਹਜ਼ਾਰ ਰੁਪਈਏ ਦੀ ਕੀਮਤ ਹੈਗੀ। ਟਰੈਕਟਰ ਆਲ ਓਕੇ ਹੈਗਾ, ਬਹੁਤ ਸੋਹਣੀ ਕੰਡੀਸ਼ਨ ਦਾ। ਇਹ ਤੋਂ ਬਾਅਦ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਪ੍ਰੀਤ ਪੈਂਹਠ ਉਣੰਜਾ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਟਰੈਕਟਰ ਦੀ ਕੀਮਤ ਆ। ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਆ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲੇ ਸੱਤ ਸੌ ਚੁਤਾਲੀ ਐਕਸ ਟੀ, ਸਵਰਾਜ ਸੱਤ ਸੌ ਚੁਤਾਲੀ ਐਕਸ ਟੀ, ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਟਰੈਕਟਰ ਦੀ ਕੀਮਤ ਹੈਗੀ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਸੱਤ ਸੌ ਘੰਟਾ ਚੱਲਿਆ ਹੋਇਆ ਤੇ ਟਰੈਕਟਰ ਦੇ ਟਾਇਰ ਸਾਰੇ ਹੀ ਨਾਲ ਦੇ ਹੈਗੇ, ਦੇਖ ਸਕਦੇ ਹੋ ਤੁਸੀਂ। ਰਿਮ ਰੁਮ ਬਹੁਤ ਸੋਹਣੇ ਹੈਗੇ। ਸਵਰਾਜ ਦੋ ਹਜ਼ਾਰ ਬਾਈ ਮਾਡਲ ਚੌਰਸ ਸੌ ਵਾਲਾ, ਤਿੰਨ ਸੌ ਤੇ ਪਚਾਸੀ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ। ਪੀ ਵੀ ਜ਼ੀਰੋ ਤਿੰਨ ਬਠਿੰਡਾ ਨੰਬਰ ਟਰੈਕਟਰ ਹੈਗਾ। ਥ੍ਰੀ ਸਪੀਡ, ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਈਏ ਦਾ ਮੁੱਲ ਹੈਗਾ। ਟਾਇਰ ਟਰੈਕਟਰ ਦੇ ਸਾਰੇ ਨਾਲ ਦੇ ਆ, ਰਿਮ ਦੇਖ ਸਕਦੇ ਹੋ ਤੁਸੀਂ, ਓਰੀਜਨਲ ਆ ਸਾਰਾ ਟਰੈਕਟਰ। ਇਹ ਤੋਂ ਬਾਅਦ ਆ ਗਿਆ ਦੋ ਹਜ਼ਾਰ ਬਾਈ ਮਾਡਲ ਟਰੈਕਟਰ, ਇਹ ਅਰਜਨ ਨੋਵੋ ਛੇ ਸੌ ਪੰਜ ਡੀ ਆਈ ਆਈ, ਸਤਵੰਜਾ ਐਚ ਪੀ ਵਾਲਾ ਟਰੈਕਟਰ ਆ, ਟੌਪ ਮਾਡਲ ਆ, ਚੇਂਜਰ ਗੇਅਰ ਵਾਲਾ ਟਰੈਕਟਰ ਹੈਗਾ। ਇਹ ਟਰੈਕਟਰ ਦੀ ਕੀਮਤ ਹੈਗੀ ਹੈ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ। ਨੌ ਸੌ ਉਣਹੱਤਰ ਸੀ ਆਰ ਡੀ ਆਈ ਦੇ ਵਿੱਚ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਦੇ ਚੌਥੇ ਮਹੀਨੇ ਦਾ ਟਰੈਕਟਰ ਹੈਗਾ, ਅੱਠ ਲੱਖ ਪਚਾਸੀ ਹਜ਼ਾਰ ਰੁਪਏ ਦੀ ਕੀਮਤ ਹੈਗੀ। ਫਾਈਬਰ ਕਨੋਪੀ ਲੱਗੀ ਹੋਈ ਹੈਗੀ, ਬਹੁਤ ਚੰਗੀ, ਬਹੁਤ ਸੋਹਣਾ ਟਰੈਕਟਰ ਹੈਗਾ, ਟਾਇਰ ਨਾਲ ਦੇ ਹੈਗੇ। ਇੱਕ ਸੌ ਘੰਟੇ ਵਾਲੀ ਸਰਵਿਸ ਹੋਈ ਹੈ ਸਿਰਫ ਟਰੈਕਟਰ ਦੀ, ਦੋ ਹਜ਼ਾਰ ਤੇਈ ਮਾਡਲ ਨੌ ਸੌ ਉਣਹੱਤਰ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲ ਇੱਕ ਨਿੱਕਾ ਟਰੈਕਟਰ, ਗਾਰਡਨ ਟਰੈਕ ਕਹਿ ਦਿੰਦੇ ਜਿਹਨੂੰ, ਸੋਨਾਲੀਕਾ ਦਾ ਵੀਹ ਪਾਵਰ ਵਾਲਾ ਟਰੈਕਟਰ ਆ। ਇਹ ਫੋਰ ਵੀਲ ਦੇ ਵਿੱਚ ਹੈਗਾ, ਫੁੱਲ ਟੌਪ ਮਾਡਲ ਹੈਗਾ, ਸਾਰੀਆਂ ਫੈਸਿਲਿਟੀਆਂ ਅਵੇਲੇਬਲ ਨੇ। ਇਹ ਟਰੈਕਟਰ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਏ ਹੀ ਇਹਦੀ ਕੀਮਤ ਹੈ ਜੀ। ਬਹੁਤ ਸੋਹਣਾ ਟਰੈਕਟਰ ਹੈ ਇਹ ਵੀ।